ਸਤਿ ਸ਼੍ਰੀ ਅਕਾਲ ਜੀ, ਤੁਹਾਡਾ HarpreetPunjabi Vlogs ਤੇ ਬਹੁਤ ਬਹੁਤ ਸਵਾਗਤ ਹੈ ਜੀ। ਸੰਡੇ ਦੀ ਸਵੇਰ ਦਾ ਟਾਈਮ ਹੈ। ਜਿਵੇਂ ਕਿ ਤੁਸੀਂ ਹੁਣੇ ਮੈਂ ਵਲੌਗ ਅਪਲੋਡ ਕਰਕੇ ਹਟੀ ਆ ਤੇ ਉਸ ਤੋਂ ਬਾਅਦ ਅਗਲਾ ਸਟਾਰਟ ਕਰ ਚੁੱਕੀ ਹਾਂ, ਕਿਉਂਕਿ ਜੇ ਇੱਕ ਵਾਰ ਸ਼ੁਰੂ ਕਰ ਲਓ ਨਾ ਫਿਰ ਹੋ ਜਾਂਦਾ ਹੈ, ਨਹੀਂ ਤਾਂ ਫਿਰ ਰਹਿ ਜਾਂਦਾ ਹੈ। ਤੇ ਇੱਧਰ ਮੈਂ ਕਰ ਰਹੀ ਹਾਂ ਜੀ ਅੱਜ ਸੈਂਡਵਿਚ ਦੀ ਤਿਆਰੀ, ਕਿਉਂਕਿ ਅੱਜ ਆਲੂ ਵਾਲੇ ਪਰੌਂਠੇ ਨਹੀਂ ਬਣ ਰਹੇ, ਕਿਉਂਕਿ ਕਿਚਨ ਦੀ ਸੈਟਿੰਗ ਬਾਹਰ ਹੈ ਤੇ ਧੂੰਆਂ ਹੀ ਧੂੰਆਂ ਹੋ ਜਾਣਾ ਹਾਲ 'ਚ। ਵੈਸੇ ਅਸੀਂ ਬੈਠਣ ਯੋਗ ਮੋਟੀਆਂ-ਮੋਟੀਆਂ ਸਫਾਈਆਂ ਵਗੈਰਾ ਕਰ ਚੁੱਕੇ ਆ। ਚਾਹੇ ਸਾਡੇ ਡੇਲੀ ਮਿੱਟੀ ਪੈਂਦੀ ਆ, ਪਰ ਫੇਰ ਵੀ ਅਸੀਂ ਸਵੇਰੇ ਸਾਰੀ ਸਫਾਈ ਜ਼ਰੂਰ ਕਰਦੇ ਆ ਘਰ ਦੀ। ਤੇ ਇੱਧਰ ਮੈਂ ਰੱਖੇ ਜੀ ਖੀਰੇ, ਖੀਰੇ ਥੋੜ੍ਹੇ ਜਿਹੇ ਪੁਰਾਣੇ ਜਿਹੇ ਹੋ ਗਏ ਤੇ ਕਈ ਦਿਨ ਦੇ ਪਏ ਤੇ। ਤੇ ਟਮਾਟਰ, ਪਿਆਜ਼, ਇਹ ਸਾਰਾ ਸਮਾਨ ਕੱਟ ਕੇ ਤੇ ਮੈਂ ਬੱਚਿਆਂ ਲਈ ਬਣਾਉਂਗੀ ਸੈਂਡਵਿਚ। ਇੱਧਰ ਕਿਸ਼ੂ ਆਪਣਾ ਐਲੋਵੇਰਾ ਦੀ ਤਿਆਰੀ ਕਰ ਰਿਹਾ ਹੈ। ਐਲੋਵੇਰਾ ਵਗੈਰਾ ਇਹ ਆਪਣੇ ਸਿਰ ਨੂੰ ਲਾਉਂਦਾ, ਸਾਡੇ ਲੱਗਿਆ ਹੋਇਆ ਉਰੇ ਕਾਫੀ ਐਲੋਵੇਰਾ, ਤੇ ਉਹਨੂੰ ਇਹਨੇ ਸਿਰ ਨੂੰ ਲਾਉਣਾ ਹੈ, ਫਿਰ ਇਹ ਆਪਣੀ ਹੇਅਰ ਵਾਸ਼ ਕਰੂਗਾ। ਇੱਧਰ ਸੈਟੀ ਤੇ ਸੈਂਡਵਿਚ ਮੇਕਰ ਲਾਇਆ ਮੈਂ, ਤੇ ਇੱਧਰ ਤਿਆਰ ਹੈ ਜੀ, ਚਾਹ ਵੀ ਤਿਆਰ ਹੈ ਨਾਲ। ਬੱਚੇ ਕਰੂੰਗੇ ਜੀ ਬ੍ਰੇਕਫਾਸਟ। ਸ਼ਾਮ ਦਾ ਟਾਈਮ ਹੋ ਚੁੱਕਾ ਜੀ, ਸ਼ਾਮ ਦੇ ਵੱਜ ਚੁੱਕੇ ਆ 5, ਤੇ ਹੁਣ ਕਰੂੰਗੀ ਜੀ ਸਬਜ਼ੀ ਦੀ ਤਿਆਰੀ। ਸਬਜ਼ੀ 'ਚ ਮੈਂ ਛੋਲੇ ਕਾਲੇ ਚਨੇ ਭਿਓਏ ਆ ਤੇ ਲਸਣ ਛਿੱਲਣਾ, ਪਿਆਜ਼ ਜ਼ਿਆਦਾ ਚੱਕ ਲਿਆਂਦੇ, ਕੱਟਣੇ ਤਾਂ ਘੱਟ ਹੈ ਇਹਦੇ ਵਿੱਚੋਂ। ਚਲੋ ਜੀ, ਹੁਣ ਕਰਦੇ ਆ ਤਿਆਰੀ। ਖਤਮ ਹੋ ਗਿਆ, ਉਸ ਤੋਂ ਬਾਅਦ ਦਾ ਹਾਲ ਦੇਖ ਲਓ, ਇਹ ਗੈਰੇਜ ਦਾ ਹਾਲ ਹੈ, ਮਿੱਟੀ ਘੱਟਾ ਦੇਖੋ, ਐਂ ਲੱਗਦਾ ਕਦੇ ਜਿੱਕਣਾ ਉਰੇ ਕੋਈ ਕੁਛ ਰਹਿੰਦਾ ਹੀ ਨਹੀਂ ਤਾਂ ਕਦੇ ਕੋਈ। ਆਹ ਵਿਹੜਿਆਂ ਦਾ ਹਾਲ ਆਹ ਦੇਖੋ, ਕਿੱਕਣਾ ਸੀਮਿੰਟ, ਗੰਦਗੀ, ਆਹ ਦੇਖੋ ਕਿਆ ਹਾਲ ਹੋ ਗਿਆ। ਹੁਣ ਸਾਰੀਆਂ ਸਫਾਈਆਂ ਸਟਾਰਟ ਕਰੂੰਗੀ ਮੈਂ, ਗੱਡੀਆਂ ਦੇ ਹਾਲ ਮਿੱਟੀ ਨਾਲ। ਕੰਮ ਬਹੁਤ ਔਖਾ ਹੈ ਜੀ ਘਰ 'ਚ ਕਰਵਾਉਣਾ ਹੋਵੇ ਨਾ ਜੀ। ਆਹ ਦੇਖੋ, ਹੁਣ ਕਰਦੇ ਆ ਸਫਾਈ ਸਟਾਰਟ। ਮਿੱਟੀ ਨਾਲ ਹਾਲ, ਗੈਰੇਜ ਧੋਤਾ ਹੈ, ਹਾਲੇ ਵੀ ਦੋ ਤਿੰਨ ਵਾਰੀ ਸਫਾਈ ਹੋਣੀ ਹੈ ਇਹਦੀ, ਪੋਚਾ ਲਾਉਂਗੀ ਬਾਅਦ ਵਿੱਚ, ਪਹਿਲਾਂ ਪਾਣੀ ਕੱਢਤਾ ਤੇ ਪਹਿਲਾਂ ਇੱਧਰ ਸਾਰੀਆਂ ਗੱਡੀਆਂ ਵੀ ਧੋਣੀਆਂ। ਮਿੱਟੀ ਘੱਟਾ ਦੇਖੋ, ਸੀਮਿੰਟ, ਬਹੁਤ ਬੁਰਾ ਹਾਲ ਹੈ।
ਸਾਡੇ ਟਾਈਲਾਂ ਦਾ ਕੰਮ ਖਤਮ ਹੋ ਗਿਆ ਜੀ। ਅੰਦਰ ਲੱਗਣੀ ਤੀ, ਪੁਰਾਣੀਆਂ ਨਹੀਂ, ਇਹ ਤਾਂ ਪੁਰਾਣੀਆਂ ਹੀ ਆ। ਇੱਥੇ ਹੁਣ ਗੰਦ ਬਹੁਤ ਜ਼ਿਆਦਾ ਪਿਆ ਹੋਇਆ ਤਾ, ਜਿੱਕਣਾ ਤੁਸੀਂ ਸ਼ਾਇਦ ਪੁਰਾਣੇ ਵਲੌਗ 'ਚ ਦੇਖਿਆ ਹੋਣਾ। ਤੇ ਹੁਣ ਮੈਂ ਦੋਨਾਂ ਨੇ ਅਸੀਂ ਰਲ ਕੇ ਸਾਰੀ ਸਫਾਈ ਕਰੀ ਹੈ, ਧੋਤਾ ਜੀ ਸਾਰਾ। ਉਹ ਉੱਪਰ ਤੱਕ ਗੰਦ ਪਿਆ ਹੋਇਆ ਤਾ ਸਾਰਾ, ਹੁਣ ਧੋਤਾ। ਹੁਣ ਆਹ ਟਾਈਲਾਂ ਬਚ ਗਈਆਂ, ਚਲੋ ਲਾ ਇਹਨਾਂ ਨੂੰ। ਇਹ ਵਿਚਾਰੀ ਇਕੱਲੀ ਕਿੱਥੇ ਕਰਦੀ, ਫਿਰ ਮੈਂ ਵੀ ਨਾਲੇ ਲੱਗ ਗਿਆ ਵੀ ਚੱਲ ਕੋਈ ਗੱਲ ਨਹੀਂ, ਅੱਜ ਮੈਂ ਕਰਾ ਕੇ ਚਲੇ ਜਾਂਦਾ। ਇਹਨੂੰ ਇਕੱਲੀ ਨੂੰ ਬਹੁਤ ਕੰਮ ਹੁੰਦਾ ਜੀ। ਵੈਸੇ ਘਰ ਵਾਲੀ ਮੇਰੀ ਕੰਮ ਬਹੁਤ ਕਰਦੀ ਹੈ। ਆਹ ਦੇਖ ਲਓ, ਇੰਨੀਆਂ ਕੁ ਟਾਈਲਾਂ ਲੱਗਣੀਆਂ ਸੀ। ਆਹ ਫਰਸ਼ ਲੱਗਿਆ, ਆਹ ਵਿੱਚ ਵਾਲੀਆਂ ਲੱਗੀਆਂ ਤੇ ਆਹ ਸਾਈਡਾਂ ਲੱਗੀਆਂ। ਇੰਨੇ ਕੁ ਕੰਮ ਵਾਸਤੇ ਮਿਸਤਰੀ ਨੇ, ਚਲੋ ਉਹਦੀ ਤਾਂ ਚਲੋ ਕੋਈ ਗੱਲ ਨਹੀਂ, ਹਫਤਾ ਲੱਗ ਗਿਆ ਇਹਨੂੰ ਕਰਨੇ ਨੂੰ। ਬੜੀਆਂ ਟਾਈਲਾਂ ਸੀਗੀਆਂ, ਬੜੀਆਂ ਥੋੜ੍ਹੀਆਂ ਜਿਹੀਆਂ ਔਖੀਆਂ ਲੱਗਦੀਆਂ, ਬਟ ਸਾਰੇ ਘਰ ਦਾ ਘਰਾੜ ਬਣ ਗਿਆ। ਇੰਨਾ ਗੰਦ ਪੈ ਗਿਆ ਘਰ 'ਚ, ਸਾਰਾ ਰਸੋਈ ਦਾ ਸਮਾਨ ਆ ਡਾਈਨਿੰਗ ਟੇਬਲ 'ਤੇ ਰੱਖਿਆ ਹੋਇਆ ਤੇ ਟੈਂਪਰੇਰੀ ਬਣਾਇਆ ਵਾ ਆਪਣਾ ਇੱਕ ਤਖਤ ਪੋਸ਼ ਜਿਹਾ ਰੱਖ ਕੇ ਉਹਦੇ ਪਰ ਰੋਟੀ ਬਣਾਈ ਦੀ ਹੈ। ਇੱਥੇ ਵੀ ਤੁਹਾਨੂੰ ਪਤਾ ਹੀ ਜਿੱਕਣਾ ਪਹਿਲਾਂ ਦੇਖਣਾ ਸੀ ਵਲੌਗ 'ਚ ਕਿੰਨਾ ਗੰਦ ਤਾ, ਵੀ ਸਾਫ਼ ਕਰਤਾ ਸਾਰਾ। ਬਾਕੀ ਹੁਣ ਸਫਾਈਆਂ ਤਾਂ ਹੌਲੀ ਹੌਲੀ ਚੱਲੀ ਹੋ ਜਾਣੀਆਂ ਜੀ, ਇਹ ਇੱਕਦਮ ਨਹੀਂ ਸਾਫ਼ ਹੁੰਦਾ, ਇਹਨੂੰ ਤਾਂ ਹਫ਼ਤਾ ਲੱਗ ਜਾਣਾ ਸਫਾਈ 'ਚ।
ਕੰਮ ਕੰਪਲੀਟ ਕਰ ਚੁੱਕੀ ਹਾਂ ਜੀ ਮੈਂ। ਦੁਪਹਿਰ ਦੇ ਵੱਜ ਚੁੱਕੇ ਆ 11, 11 ਵੱਜ ਚੁੱਕੇ ਆ। ਹਲੇ ਵੀ ਮੈਂ ਮਸ਼ੀਨ ਲਾਈ ਆ, ਹੁਣ ਜਿੰਨੀਆਂ ਵੀ ਬੈੱਡ ਸ਼ੀਟਾਂ ਚੱਕੀਆਂ ਉਹ ਧੋਊਂਗੀ। ਬਾਕੀ ਪਹਿਲਾਂ ਮੈਂ ਹੇਅਰ ਵਾਸ਼ ਵਗੈਰਾ ਕਰ ਲਈ ਤੀ ਕਿ ਸੀਮਿੰਟ ਕਰਕੇ ਨਾ ਬਹੁਤ ਜ਼ਿਆਦਾ ਮਿੱਟੀ ਘੱਟਾ ਪੈ ਗਿਆ ਤਾਂ ਘੋਲ ਜੀ ਆ ਰਹੀ ਤੀ। ਪਹਿਲਾਂ ਮੈਂ ਕਿਹਾ ਚਲੋ ਇਹ ਕੰਮ ਕਰ ਲਵਾਂ ਵੀ ਮਸ਼ੀਨ ਚੱਲਦੀ ਰਹੂਗੀ। ਹੁਣ ਕੱਪੜੇ ਧੋਣ ਲੱਗੀ ਆ ਜੀ ਮੈਂ। ਮੋਟਾ ਮੋਟਾ ਜਿਹਾ ਹੋਇਆ ਹਲੇ ਤਾਂ। ਕਿਚਨ 'ਚ ਐਲੂਮੀਨੀਅਮ ਫਿਟਿੰਗ ਹੋਣੀ ਆ, ਉਸ ਤੋਂ ਬਾਅਦ ਕਿਚਨ ਦਾ ਜਿਹੜਾ ਸਮਾਨ ਹੈ ਉਹ ਕਿਚਨ 'ਚ ਜਾਊਗਾ, ਫਿਰ ਪ੍ਰੋਪਰ ਸਫਾਈਆਂ ਹੋਣਗੀਆਂ। ਬਾਕੀ ਪੇਂਟ ਦਾ ਕੰਮ ਹਲੇ ਰਹਿੰਦਾ, ਉਹ ਵੀ ਹੋਣਾ ਹਲੇ। ਹਲੇ ਤਾਂ ਕੰਮ ਚੱਲ ਰਿਹਾ ਜੀ, ਟਾਈਮ ਲੱਗਣਾ। ਪਰ ਹਾਂ, ਸੀਮਿੰਟ ਵਾਲਾ ਕੰਮ ਜਿਹੜਾ ਜ਼ਿਆਦਾ ਮਿੱਟੀ ਘੱਟੇ ਵਾਲਾ ਉਹ ਨਿਕਲ ਗਿਆ। ਉਹ ਅਸੀਂ ਸਾਰੀ, ਸਾਹਿਬ ਨੇ ਮੇਰੀ ਹੈਲਪ ਕਰ ਦਿੱਤੀ, ਉਹ ਅਸੀਂ ਸਾਰਾ ਧੋ ਚੁੱਕੇ ਆ ਦੋਨੇ ਜਾਣੇ। ਬਾਹਰ ਬੱਚੇ ਸਕੂਲ ਜਾ ਚੁੱਕੇ ਆ ਜੀ। ਅੱਜ ਮੇਰੀ ਭਰਜਾਈ ਦਾ ਹੈਪੀ ਬਰਥਡੇ ਵੀ ਹੈ ਜੀ। ਹੈਪੀ ਬਰਥਡੇ ਹਰਜਿੰਦਰ, ਤੇ ਪਰਮਾਤਮਾ ਹਮੇਸ਼ਾ ਤੈਨੂੰ ਤੰਦਰੁਸਤ ਤੇ ਖੁਸ਼ ਰੱਖੇ, ਤੇਰੀ ਹਰ ਵਿਸ਼ ਪੂਰੀ ਹੋਵੇ। ਤੇ ਅਸੀਂ ਬਹੁਤ ਲੱਕੀ ਹੈ ਕਿ ਤੂੰ ਸਾਡੇ ਪਰਿਵਾਰ ਦਾ ਹਿੱਸਾ ਏ। Happy birthday Rajinder. ਤੇ ਅੱਜ ਦੇ ਵਲੌਗ ਚ ਇੰਨਾ ਹੀ ਜੀ, ਮਿਲਦੇ ਆ ਕਿਸੇ ਹੋਰ ਵਲੌਗ ਨਾਲ। ਤੁਹਾਡਾ ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। Bye bye.